ਤੁਸੀਂ ਦੇਖ ਰਹੇ ਹੋ ਖਬਰ ਪੜਤਾਲ, ਮੈਂ ਹਾਂ ਸੁਨੀਲ ਕੁਮਾਰ ਹਿਮਾਚਲੀ। ਗੱਲ ਕਰਾਂਗੇ Punjab ਦੇ ਕੁਝ ਸਿਆਸੀ ਮਸਲਿਆਂ ਤੇ ਕੁਝ ਕਿਸਾਨੀ ਮਸਲਿਆਂ ਤੇ। ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਡੱਲਾ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਧੰਨਵਾਦ ਜੀ, ਮੌਕਾ ਦੇਣ ਲਈ ਬਹੁਤ ਧੰਨਵਾਦ।
ਡੱਲਾ ਜੀ, ਕਿਸਾਨੀ ਕਰਜ਼ ਮਾਫੀ ਦਾ ਮਸਲਾ ਕਾਫੀ ਚਿਰਾਂ ਤੋਂ Punjab ਦੇ ਵਿੱਚ ਚੱਲ ਰਿਹਾ ਹੈ। ਹੁਣ ਮਜੀਠੀਆ ਜਿਹੜੇ ਅਕਾਲੀ ਦਲ ਦੇ ਲੀਡਰ ਨੇ, ਉਹਨਾਂ ਨੇ ਬੁੱਧ Singh ਦਾ ਕਰਜ਼ ਮਾਫ ਦਾ ਇੱਕ ਚੈੱਕ ਉਹਨਾਂ ਨੂੰ ਦਿੱਤਾ, ਉਸ ਤੋਂ ਬਾਅਦ ਨਵਾਂ ਵਿਵਾਦ ਛਿੜ ਗਿਆ। ਤੁਸੀਂ ਕਿਵੇਂ ਦੇਖਦੇ ਹੋ ਇਸ ਮਸਲੇ ਨੂੰ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਇਹ ਦੱਸ ਦਵਾਂ, ਮੈਨੂੰ ਇਹ ਲੱਗਦਾ ਹੈ ਕਿ ਬੁੱਧ Singh ਨੂੰ ਕਿਤੇ ਅਕਾਲੀ ਦਲ ਲੋਕ ਸਭਾ ਦਾ ਉਮੀਦਵਾਰ ਨਾ ਬਣਾ ਦੇ।
ਜੀ ਜੀ
ਉਹਦੇ ਪਿੱਛੇ ਕਾਰਨ ਕੀ ਹੈ? Captain Amrinder Singh ਦੀ ਉਹ ਵੀਡੀਓ ਜਿਹਦੇ ਵਿੱਚ ਉਹ ਬੁੱਧ Singh ਨੂੰ ਕਹਿ ਰਹੇ ਸੀ ਕਿ ਜੇ ਸਾਡੀ ਸਰਕਾਰ ਆ ਗਈ ਤੇ ਅਸੀਂ ਕਰਜ਼ੇ ਮਾਫ ਕਰਾਂਗੇ, ਉਹ ਪੂਰੀ ਵਾਇਰਲ ਹੋ ਰਹੀ ਹੈ ਔਰ Captain Amrinder ਦੀ ਸਰਕਾਰ ਨੂੰ ਕਾਫੀ ਨਮੋਸ਼ੀ ਦਾ ਸਾਹਮਣਾ ਵੀ ਕਰਨਾ ਪੈ ਰਿਹਾ। ਉਹ ਕਿਉਂ ਕਰਨਾ ਪੈ ਰਿਹਾ? ਉਹ ਇਸ ਕਰਕੇ ਕਰਨਾ ਪੈ ਰਿਹਾ ਹੈ ਕਿ 3,86,000 ਰੁਪਏ ਦਾ ਕਰਜ਼ਾ ਜਿਹੜਾ ਬੁੱਧ Singh ਦਾ, ਉਹ 3,86,000 ਰੁਪਏ ਦਾ ਚੈੱਕ ਹੈ ਜਿਹੜਾ ਉਸ ਕਿਸਾਨ ਬੁੱਧ Singh ਨੂੰ ਦੇਤਾ, ਜਿਹੜਾ ਗੁਰਦਾਸਪੁਰ ਦਾ ਕਿਸਾਨ ਸੀ।
ਜੀ ਜੀ
ਔਰ ਵੱਡੀ ਗੱਲ ਇਹਦੇ 'ਚ ਇਹ ਆਈ ਹੈ ਕਿ Captain Amrinder Singh ਦੀ ਸਰਕਾਰ ਦੇ ਅਫਸਰ ਕਈ ਵਾਰੀ ਬੁੱਧ Singh ਦੇ ਘਰ ਗਏ ਸਰਕਾਰ ਬਣਨ ਤੋਂ ਬਾਅਦ ਔਰ ਉਹਦੇ ਤੋਂ ਜਾਣਕਾਰੀ ਵੀ ਹਾਸਲ ਕੀਤੀ ਬੁੱਧ Singh ਤੋਂ, ਪਰ ਬੁੱਧ Singh ਦਾ ਕਰਜ਼ਾ ਨਹੀਂ ਮਾਫ ਕੀਤਾ ਗਿਆ। ਔਰ ਬੁੱਧ Singh ਨੂੰ ਬੈਂਕਾਂ ਵਾਲੇ ਵੀ ਕਰਜ਼ਾ ਮੰਗ ਰਹੇ ਸੀ ਤੇ ਬੁੱਧ Singh ਨੂੰ ਆਪਣਾ ਟਰੈਕਟਰ ਵੀ ਵੇਚਣਾ ਪੈ ਗਿਆ ਸੀ। ਸੋ ਇੱਕ 80,000 ਰੁਪਇਆ ਤਾਂ ਉਹਨੇ ਆਪਣਾ ਟਰੈਕਟਰ ਵੇਚ ਕੇ ਅਦਾ ਕੀਤਾ। ਔਰ ਕਿਉਂਕਿ ਇਹ ਮੁੱਦਾ ਪੂਰੇ ਦੇਸ਼ ਦਾ ਬਣ ਗਿਆ, ਕਿਸਾਨ ਕਰਜ਼ਾ ਮਾਫੀ, ਰਾਹੁਲ ਗਾਂਧੀ ਹਰ ਜਗ੍ਹਾ ਕਿਸਾਨ ਕਰਜ਼ਾ ਮਾਫੀ ਦੀ ਗੱਲ ਕਰਦੇ ਨੇ। ਔਰ Captain Amrinder Singh ਨੇ ਠੀਕ ਹੈ 5 ਲੱਖ ਦੇ ਕਰੀਬ ਕਿਸਾਨਾਂ ਦੇ ਕਰਜ਼ੇ ਮਾਫ ਕੀਤੇ ਨੇ, 4500 ਕਰੋੜ ਰੁਪਇਆ ਕਹਿੰਦੇ ਆ ਹੁਣ ਤੱਕ ਇਸ ਸਕੀਮ ਦੇ ਵਿੱਚ ਆ ਗਿਆ, ਕਹਿੰਦੇ 1000 ਰੁਪਇਆ 1000 ਕਰੋੜ ਹੋਰ ਵੀ ਵਧਾਤਾ Captain ਦੀ ਸਰਕਾਰ ਨੇ। ਪਰ ਇੱਥੇ ਵੇਖਣ ਵਾਲੀ ਗੱਲ ਇਹ ਰਹੂਗੀ ਕਿ ਜਦੋਂ ਤੁਸੀਂ ਚੋਣਾਂ ਤੋਂ ਪਹਿਲਾਂ ਵਾਅਦਾ ਕਰਦੇ ਹੋ, ਉਹਦਾ ਸਾਈਜ਼ ਕਿੰਨਾ ਹੁੰਦਾ ਹੈ। ਉਹਦਾ ਸਾਈਜ਼ ਸੀਗਾ ਕਿ ਤੁਸੀਂ ਕਿਸ਼ਤਾਂ ਦੇਣੀਆਂ ਬੰਦ ਕਰ ਦਿਓ, ਤੁਹਾਨੂੰ ਕਰਜ਼ੇ ਦੇਣ ਦੀ ਲੋੜ ਨਹੀਂ। Captain Amrinder ਹਰ ਮੰਚ ਤੋਂ ਕਹਿ ਰਿਹਾ ਸੀ ਕਿ ਸਾਰੇ ਕਰਜ਼ੇ ਅਸੀਂ ਬੰਦ ਕਰਾਂਗੇ, ਭਾਵੇਂ National ਬੈਂਕ ਨੇ, ਭਾਵੇਂ ਆੜ੍ਹਤੀਆਂ ਦੇ ਖਰਚੇ ਨੇ, ਕਿਸੇ ਵੀ ਤਰ੍ਹਾਂ ਦਾ ਤੁਹਾਡੇ ਤੇ ਕਰਜ਼ਾ ਹੈ। ਹੁਣ ਤੁਹਾਡੇ ਵਾਅਦੇ ਦਾ ਸਾਈਜ਼ ਤਾਂ ਬਹੁਤ ਵੱਡਾ ਸੀ ਕਿ ਸਾਰਿਆਂ ਦੇ ਕਰਜ਼ੇ ਅਸੀਂ ਮੋੜ ਦਿਆਂਗੇ, ਪਰ ਜਦੋਂ ਚੋਣਾਂ ਹੋ ਗਈਆਂ, ਤੁਹਾਡੀ ਸਰਕਾਰ ਆ ਗਈ, ਤੁਹਾਨੂੰ ਇਹ ਲੱਗਿਆ ਕਿ ਅਸੀਂ ਤਾਂ ਗੱਲਾਂ ਬਹੁਤ ਵੱਡੀਆਂ ਵੱਡੀਆਂ ਕਰਤੀਆਂ, ਚਲੋ ਤੁਸੀਂ ਵਿੱਚ ਦਾ ਰਾਹ ਕੱਢਿਆ ਤੇ ਸਹਿਕਾਰੀ ਬੈਂਕਾਂ ਦਾ ਕਰਜ਼ਾ ਮਾਫ ਕਰਨਾ ਸ਼ੁਰੂ ਕਰਤਾ।
ਜੀ ਜੀ
ਚੰਗੀ ਗੱਲ ਹੈ, ਚਲੋ ਕੁਛ ਤਾਂ ਕੀਤਾ। ਪਰ ਬੁੱਧ Singh ਜਿਹਨੂੰ ਵਾਅਦਾ ਕੀਤਾ ਸੀ ਔਰ ਉਹ ਪੋਸਟਰ ਕਿਸਾਨ ਤਾਂ ਬਣ ਗਿਆ ਵੀ ਉਹਦੀਆਂ ਫੋਟੋਆਂ ਵੀ ਕਾਂਗਰਸੀਆਂ ਨੇ ਬਹੁਤ ਜਗ੍ਹਾ ਛਾਪੀਆਂ। ਹੁਣ ਅਕਾਲੀ ਦਲ ਕੋਲੇ ਮੁੱਦਾ ਸੀ ਕਿ ਅਸੀਂ ਦੱਸੀਏ ਕਿ ਕਾਂਗਰਸ ਸਾਰਿਆਂ ਦਾ ਕਰਜ਼ਾ ਨਹੀਂ ਮਾਫ ਕਰ ਰਹੀ, ਤੇ ਉਹਨਾਂ ਨੇ ਬੁੱਧ Singh ਦਾ ਕਰਜ਼ਾ ਆਪਣੇ ਪੱਧਰ ਤੇ ਮਾਫ ਕਰਤਾ ਅਕਾਲੀ ਦਲ ਦਾ।
ਜੀ।
ਬੜਾ ਚੰਗਾ ਹੁੰਦਾ, ਸ਼੍ਰੋਮਣੀ ਅਕਾਲੀ ਦਲ ਬੜੀ ਅਮੀਰ ਪਾਰਟੀ ਹੈ, ਜੇ ਕੋਈ ਵਿਸ਼ੇਸ਼ ਫੰਡ 'ਚ ਹੀ ਅਕਾਲੀ ਦਲ ਵਾਲੇ 100 ਕਰੋੜ ਇਕੱਠਾ ਕਰਕੇ ਦੇ ਦੇਣ, ਫਿਰ ਤਾਂ ਮੰਨਿਆ ਜਾਵੇ ਕਿ ਅਕਾਲੀ ਦਲ ਨੂੰ ਵੀ ਬਹੁਤ ਜ਼ਿਆਦਾ ਚਿੰਤਾ ਹੈ ਕਿਸਾਨਾਂ ਦੀ। ਅਸਲ 'ਚ ਉਹਨਾਂ ਦਾ ਰਾਜਨੀਤਿਕ ਲੜਾਈ ਹੈ, ਉਹਨਾਂ ਨੇ ਤਾਂ Captain ਨੂੰ ਜਵਾਬ ਦੇਣਾ ਸੀ, ਇਸ ਕਰਕੇ ਉਹਨਾਂ ਨੇ ਬੁੱਧ Singh ਲਈ ਇਕੱਠਾ ਕੀਤਾ ਪੈਸਾ 3,86,000 ਦਿੱਤਾ।
ਜੀ ਜੀ।
ਉਹ ਵੀ ਮੈਂ ਕਹਿੰਦਾ ਚੰਗੀ ਗੱਲ ਹੈ, ਇੱਕ ਕਿਸਾਨ ਦਾ ਚਲੋ ਕਰਜ਼ਾ ਤਾਂ ਲਿਆ।
ਤੇ ਹੁਣ ਬਿਕਰਮ ਮਜੀਠੀਆ ਦੀ ਮੀਟਿੰਗ 'ਚ ਵੀ ਜਲੰਧਰ ਕਹਿੰਦੇ ਬੁੱਧ Singh ਗਿਆ, ਸਟੇਜ ਤੇ ਬੋਲਿਆ ਵੀ, ਤੇ ਬੁੱਧ Singh ਨੇ ਕਹਿਤਾ ਵੀ ਸਰਕਾਰ ਨੇ ਮੇਰੇ ਨਾਲ ਪੂਰੇ ਕਿਸਾਨ ਕਰਜ਼ੇ ਮਾਫ ਕਰਨ ਦੀ ਗੱਲ ਕੀਤੀ ਸੀ ਤੇ ਮੇਰਾ ਮਾਫ ਨਹੀਂ ਕੀਤਾ। ਮੈਨੂੰ ਇਹ ਲੱਗਦਾ ਹੈ ਕਿ ਇਹ ਇੱਕ ਮੁੱਦਾ ਅਕਾਲੀ ਦਲ ਨੇ ਚੱਕ ਲਿਆ ਬੁੱਧ Singh ਦੇ ਜ਼ਰੀਏ, ਔਰ ਜਿਹਦੇ ਨਾਲ ਕਾਂਗਰਸ ਦੇ ਕਈ ਲੀਡਰਾਂ ਦੀਆਂ ਚੀਕਾਂ ਵੀ ਨਿਕਲ ਰਹੀਆਂ ਨੇ, ਪੋਲੀਟੀਕਲ ਚੀਕਾਂ, ਰਾਜਨੀਤਿਕ ਚੀਕਾਂ। ਔਰ ਜਿਹੜੇ ਮੰਤਰੀ ਨੇ ਸਾਡੇ ਇੱਕ ਸੁਖਜਿੰਦਰ ਰੰਧਾਵਾ, ਉਹ ਕਹਿੰਦੇ ਕਿ ਸਰੋਤ ਦੱਸੇ ਬਿਕਰਮ ਮਜੀਠੀਆ ਕਿ ਇਹ ਪੈਸੇ ਕਿੱਥੋਂ ਆਏ। ਔਰ ਸੁਖਜਿੰਦਰ ਰੰਧਾਵਾ ਇਹ ਵੀ ਕਹਿੰਦੇ ਨੇ ਕਿ ਸਰਕਾਰੀ ਰਿਕਾਰਡ ਦੇ ਮੁਤਾਬਕ ਉਹਦਾ ਜਿਹੜਾ ਕਰਜ਼ਾ ਹੈ ਉਹ 1.75 ਲੱਖ ਦੇ ਆਸ-ਪਾਸ ਹੈ, ਇੰਨਾ ਕੁ ਉਹਨਾਂ ਨੇ ਦੱਸਿਆ, ਤੇ ਉਹਦਾ ਬਾਕੀ ਕਰਜ਼ਾ ਜਿਹੜਾ ਉਹਨੂੰ ਜ਼ਿਆਦਾ ਦਿੱਤਾ। ਚਲੋ ਇਹ ਉਹਨਾਂ ਦੀ ਮਰਜ਼ੀ ਹੈ ਜੇ ਜ਼ਿਆਦਾ ਦਿੱਤਾ। ਰੰਧਾਵਾ ਸਾਹਿਬ, ਇਹ 'ਚ ਤੁਹਾਨੂੰ ਕੋਈ ਦਿੱਕਤ ਨਹੀਂ ਹੋਣੀ ਚਾਹੀਦੀ, ਪਰ ਰੰਧਾਵਾ ਸਾਹਿਬ ਕਹਿੰਦੇ ਕਿ ਬਿਕਰਮ ਮਜੀਠੀਆ ਨੇ ਪੈਸੇ ਕਿੱਥੋਂ ਲਿਆਉਂਦੇ, ਕਿਸੇ ਨਾ ਕਿਸੇ ਜਾਂਚ ਦਾ ਸਾਹਮਣਾ ਕਰਨਾ ਪੈ ਸਕਦਾ। ਤੇ ਅੱਜ ਮਜੀਠੀਆ ਨੇ ਜਵਾਬ ਵੀ ਦਿੱਤਾ, ਉਹ ਕਹਿੰਦੇ ਜਿਹੜੀ ਮਰਜ਼ੀ ਜਾਂਚ ਕਰਾ ਲਓ, ਅਸੀਂ ਤਾਂ ਅਕਾਲੀ ਦਲ ਦੇ ਲੀਡਰਾਂ ਨੇ ਇਕੱਠਾ ਕਰਕੇ ਪੈਸਾ ਦਿੱਤਾ। ਅਸਲ 'ਚ ਕੀ ਹੈ, ਇਹਦੇ ਨਾਲ ਬਦਨਾਮੀ ਕਾਂਗਰਸ ਦੀ ਬਹੁਤ ਜ਼ਿਆਦਾ ਹੋਈ ਹੈ, ਔਰ ਕਿਉਂਕਿ ਇਹ ਮੁੱਦਾ ਸਥਾਪਿਤ ਹੋ ਗਿਆ, ਐਸਟੈਬਲਿਸ਼ ਹੋ ਗਿਆ ਇਹ ਮੁੱਦਾ, ਔਰ ਅਕਾਲੀ ਦਲ ਨੂੰ ਪਤਾ ਲੱਗ ਗਿਆ ਕਿ ਬੁੱਧ Singh ਦਾ ਜਦੋਂ ਜਦੋਂ ਨਾਮ ਲਵਾਂਗੇ ਤੇ ਕਾਂਗਰਸ ਦੀਆਂ ਸਿਆਸੀ ਚੀਕਾਂ ਪੈਣੀਆਂ ਨੇ। ਤੇ ਮੈਨੂੰ ਇਹ ਲੱਗਦਾ ਹੈ ਕਿਤੇ ਨਾ ਕਿਤੇ ਅਕਾਲੀ ਦਲ ਹੋਰ ਵੱਡਾ ਪੱਤਾ ਖੇਡ ਸਕਦਾ ਹੈ। ਉਮੀਦਵਾਰ ਅਕਾਲੀ ਦਲ ਨੂੰ ਵੀ ਚੰਗੇ ਚੰਗੇ ਮਿਲ ਨਹੀਂ ਰਹੇ Punjab 'ਚ। ਮੈਨੂੰ ਇਹ ਲੱਗਦਾ ਵੀ ਕਿਤੇ ਕਿਸਾਨ ਬੁੱਧ Singh ਨੂੰ ਲੋਕ ਸਭਾ ਦੀ ਟਿਕਟ ਨਾ ਅਕਾਲੀ ਦਲ ਦੇ ਲੀਡਰ ਦੇ ਦੇਣ, ਤਾਂ ਕਿ ਕੌਮੀ ਪੱਧਰ ਤੇ ਇੱਕ ਵੱਡਾ ਸੁਨੇਹਾ ਦਿੱਤਾ ਜਾ ਸਕੇ ਕਾਂਗਰਸ ਦੀ ਕਿਸਾਨ ਕਰਜ਼ਾ ਮਾਫੀ ਨੂੰ ਪਿੱਛੇ ਪਾਉਣ ਦਾ। ਔਰ ਮੈਨੂੰ ਲੱਗਦਾ ਹੈ ਕਿ ਬਿਕਰਮ ਮਜੀਠੀਆ, Sukhbir Badal ਇਹ ਸਾਰੇ ਜ਼ਰੂਰ ਮੋਦੀ ਸਾਹਿਬ ਨਾਲ ਵੀ ਵਿਚਾਰ ਕਰ ਸਕਦੇ ਨੇ ਕਿ ਕਿਉਂ ਨਾ ਅਸੀਂ ਬੁੱਧ Singh ਨੂੰ ਲੋਕ ਸਭਾ ਦਾ ਉਮੀਦਵਾਰ ਬਣਾ ਲਈਏ, ਔਰ ਕਿਉਂਕਿ ਮੁਫਤ ਦੇ ਵਿੱਚ ਕਾਂਗਰਸ ਨੂੰ ਬਹੁਤ ਵੱਡਾ ਇੱਕ ਰਾਜਨੀਤਿਕ ਨੁਕਸਾਨ ਇਹਦਾ, ਮਾਫ ਕਰਨਾ, ਅਕਾਲੀ ਦਲ ਨੂੰ ਇਹਦਾ ਬਹੁਤ ਵੱਡਾ ਫਾਇਦਾ ਮਿਲ ਸਕਦਾ ਹੈ ਮੁਫਤ ਦੇ ਵਿੱਚ, ਜੇ ਬੁੱਧ Singh ਨੂੰ ਕਿਤੇ ਟਿਕਟ ਦੇਣ ਦੀ ਗੱਲ ਅਕਾਲੀ ਦਲ ਨੇ ਕਰਤੀ। ਬਾਕੀ ਇਹ ਤਾਂ ਸਮਾਂ ਦੱਸੂਗਾ ਕਿ ਕੀ ਬੁੱਧ Singh ਆਪ ਚੋਣ ਲੜਨਾ ਚਾਹਣਗੇ ਜਾਂ ਨਹੀਂ ਲੜਨਾ ਚਾਹਣਗੇ, ਪਰ ਚੋਣਾਂ ਤੋਂ ਪਹਿਲਾਂ ਅਜਿਹੇ ਕੰਮ ਹੋ ਜਾਂਦੇ ਨੇ, ਕਿਉਂਕਿ ਮੈਨੂੰ ਯਾਦ ਹੈ ਸਨਅਤੀ ਕੇਂਦਰ ਲੁਧਿਆਣਾ 'ਚ ਜਦੋਂ ਮਨੀਸ਼ ਤਿਵਾੜੀ ਚੋਣਾਂ 'ਚ ਖੜੇ ਸੀ ਤੇ ਬਹੁਤ ਸਾਰੇ ਮਨੀਸ਼ ਤਿਵਾੜੀ ਹੋਰ ਵੀ ਮੈਦਾਨ 'ਚ ਆ ਗਏ ਸੀ, ਤੇ ਮਨਪ੍ਰੀਤ Badal ਜਦੋਂ ਇਲੈਕਸ਼ਨਾਂ 'ਚ ਖੜਦੇ ਨੇ ਤੇ ਬਹੁਤ ਸਾਰੇ ਮਨਪ੍ਰੀਤ ਹੋਰ ਵੀ ਉਮੀਦਵਾਰ ਬਣ ਜਾਂਦੇ ਨੇ। ਸੋ ਇਸ ਕਰਕੇ ਚੋਣਾਂ 'ਚ ਹਰ ਤਰ੍ਹਾਂ ਦੇ ਸਿਆਸੀ ਹਥਕੰਡੇ ਪੋਲੀਟੀਕਲ ਪਾਰਟੀਆਂ ਵਰਤਦੀਆਂ ਨੇ। ਸੋ ਮੇਰਾ ਦਿਮਾਗ ਹੈ ਜਿਹੜਾ ਉਹ ਕਿਤੇ ਨਾ ਕਿਤੇ ਇਹ ਸੋਚ ਰਿਹਾ ਕਿ ਅਕਾਲੀ ਦਲ ਜ਼ਰੂਰ ਇਸ ਪਾਸੇ ਸੋਚ ਰਿਹਾ ਹੋਊਗਾ, ਜਿਹੋ ਜਿਹੀ ਸਰਗਰਮੀ ਅਕਾਲੀ ਦਲ ਨੇ ਬਣਾਈ ਹੈ, ਕਿਉਂਕਿ ਬੁੱਧ Singh ਨੂੰ ਮੀਟਿੰਗ 'ਚ ਲੈ ਜਾਣਾ, ਮੀਟਿੰਗ 'ਚ ਬੁੱਧ Singh ਦਾ ਬੋਲਣਾ, ਇਹਦੇ ਤੋਂ ਇਹ ਸੰਕੇਤ ਮਿਲਦੇ ਨੇ ਕਿ ਅਕਾਲੀ ਦਲ ਬੁੱਧ Singh ਨੂੰ ਉਹਦਾ ਕਰਜ਼ਾ ਤਾਂ ਮਾਫ ਕਰਤਾ, ਬੁੱਧ Singh ਦੇ ਤਾਂ ਬਹੁਤ ਵੱਡੀ ਚਿੰਤਾ ਖਤਮ ਹੋ ਗਈ। ਇਸ ਕਰਕੇ ਜੇ ਕਿਤੇ ਅਕਾਲੀ ਦਲ ਤਿਆਰ ਹੋ ਗਿਆ ਵੀ ਅਸੀਂ ਬੁੱਧ Singh ਨੂੰ ਟਿਕਟ ਦਈਏ, ਤੇ ਜੇ ਬੁੱਧ Singh ਮੰਨ ਵੀ ਗਿਆ ਤੇ ਮੈਨੂੰ ਲੱਗਦਾ ਇਹ ਬਹੁਤ ਵੱਡਾ ਮਸਲਾ Punjab ਦੇ ਵਿੱਚ ਕਾਂਗਰਸ ਦੀ ਨਮੋਸ਼ੀ ਦਾ ਕਾਰਨ ਵੀ ਬਣ ਸਕਦਾ ਹੈ। ਸੋ ਕਾਂਗਰਸ ਨੂੰ ਚਾਹੀਦਾ ਸੀ ਕਿ ਉਹ ਵਿਅਕਤੀ ਜਿਹਨੂੰ ਨਿੱਜੀ ਤੌਰ ਤੇ ਮਿਲ ਕੇ ਤੁਸੀਂ ਵਾਅਦਾ ਕੀਤਾ ਹੈ, ਜੇ ਉਹਦਾ ਕਰਜ਼ਾ ਵੱਧ ਵੀ ਹੈ ਤੇ ਤੁਸੀਂ ਪੋਲੀਟੀਕਲ ਪਾਰਟੀ ਵੱਲੋਂ, ਕਾਂਗਰਸ ਪਾਰਟੀ ਵੱਲੋਂ ਹੀ ਉਹਦਾ ਕਰਜ਼ਾ ਮਾਫ ਕਰ ਦਿੰਦੇ ਘੱਟੋ ਘੱਟ, ਜਿਸ ਕਿਸਾਨ ਨੂੰ ਆਧਾਰ ਮੰਨ ਕੇ ਤੁਸੀਂ Punjab 'ਚ ਵੱਡੇ ਵੱਡੇ ਵਾਅਦੇ ਕੀਤੇ। ਸੋ ਮੈਨੂੰ ਇਹ ਲੱਗਦਾ ਕਿ ਇਹ ਇੱਕ ਕਹਿੰਦੇ ਨੇ ਦੁੱਖ ਦੀ ਰਗ ਤੇ ਹੱਥ ਰੱਖਤਾ ਬਿਕਰਮ ਮਜੀਠੀਆ ਨੇ। ਅੱਜ ਤੱਕ ਬਿਕਰਮ ਮਜੀਠੀਆ ਨੂੰ ਰਾਜਨੀਤਿਕ ਤੌਰ ਤੇ ਧੂਈ ਫਿਰਦੇ ਸੀ ਕਾਂਗਰਸੀ, ਪਰ ਹੁਣ ਬਿਕਰਮ ਮਜੀਠੀਆ ਨੇ ਗੋਲ ਕਰਤਾ ਬੁੱਧ Singh ਦਾ ਕਰਜ਼ਾ ਮਾਫ ਕਰਕੇ। ਇਹ ਸਿਆਸਤ ਹੈ, ਇਹ ਸਿਆਸਤ 'ਚ ਸੁਨੀਲ ਜੀ ਇਹ ਸਾਰੀਆਂ ਚੀਜ਼ਾਂ ਅਜਿਹੀਆਂ ਵਾਪਰਦੀਆਂ ਨੇ। ਬਾਕੀ ਵੇਖਦੇ ਹਾਂ ਬੁੱਧ Singh ਦੇ ਮਾਮਲੇ ਤੇ ਅੱਗੇ ਸਿਆਸਤ ਕਿਹੋ ਜਿਹੀ ਹੁੰਦੀ ਹੈ।
ਚਲੋ ਡੱਲਾ, ਅਗਲਾ ਸਵਾਲ ਵੀ ਮੈਂ ਲੋਕ ਸਭਾ ਚੋਣਾਂ ਦੀ ਉਮੀਦਵਾਰੀ ਨੂੰ ਲੈ ਕੇ ਲਵਾਂਗਾ, ਕਿਉਂਕਿ ਚਰਚਾਵਾਂ ਨੇ ਅਕਾਲੀ ਦਲ ਕੋਲ ਉਮੀਦਵਾਰ ਨਹੀਂ ਹੈਗੇ। 3 ਸੀਟਾਂ ਭਾਜਪਾ ਨੇ, ਜਿਵੇਂ ਕਿ ਗਠਬੰਧਨ ਆ, 10 ਸੀਟਾਂ ਅਕਾਲੀ ਦਲ ਕੋਲ, ਤੇ ਉਹਨਾਂ ਨੂੰ ਉਮੀਦਵਾਰ ਨਹੀਂ ਲੱਭ ਰਹੇ। ਦੂਜੇ ਪਾਸੇ ਇਹ ਵੀ ਜਿਹੜੀਆਂ ਸੂਤਰਾਂ ਤੋਂ ਹਵਾਲੇ ਮੇਰੇ ਕੋਲ ਖਬਰਾਂ ਆ ਰਹੀਆਂ ਨੇ ਕਿ ਉਮੀਦਵਾਰ ਆਮ ਆਦਮੀ ਪਾਰਟੀ ਵੀ ਐਮਐਲਏ ਨੂੰ ਉਤਾਰ ਸਕਦੀ ਹੈ। ਤੁਹਾਨੂੰ ਕੀ ਲੱਗਦਾ ਕਿਹੋ ਜਿਹੇ ਸਮੀਕਰਨ ਰਹਿਣਗੇ?
ਦੇਖੋ, ਇਹ ਤਾਂ ਦੋਵੇਂ ਪਾਰਟੀਆਂ ਕੀ, Punjab ਦੇ ਵਿੱਚ ਸਾਰੀਆਂ ਪਾਰਟੀਆਂ ਦੀ ਇਹੀ ਸਥਿਤੀ ਹੈ। ਕਾਂਗਰਸ ਕੋਲੇ ਵੀ ਚੰਗੇ ਉਮੀਦਵਾਰ ਜਿੱਤਣ ਵਾਲੇ ਸਾਰੀ ਜਗ੍ਹਾ ਤੇ ਨਹੀਂ ਹੈਗੇ, ਹਾਲਾਂਕਿ ਦਾਅਵੇਦਾਰ ਵੀ ਕਾਂਗਰਸ ਟਿਕਟ ਦੇ ਹੈਗੇ ਆ, ਪਰ ਫਿਰ ਵੀ ਕਾਂਗਰਸ ਕੋਲੇ ਵੀ ਬਹੁਤੇ ਚੰਗੇ ਉਮੀਦਵਾਰਾਂ ਦੀ ਕਮੀ ਹੈ। ਅਕਾਲੀ ਦਲ ਦੀ ਸਥਿਤੀ ਇਹ ਹੈ, ਸੁਖਦੇਵ Singh ਢੀਂਡਸਾ ਸਾਹਿਬ ਹੱਥ ਜੋੜ ਗਏ ਅਕਾਲੀ ਦਲ ਨੂੰ, ਸ਼ੇਰ Singh ਘੁਬਾਇਆ ਉਹਨਾਂ ਦੇ ਨਾਲ ਵਿਗੜ ਗਈ Sukhbir Badal ਦੀ, ਉਹ ਸ਼ੇਰ ਇਹਨਾਂ ਨੂੰ ਪਸੰਦ ਨਹੀਂ।
ਜੀ ਜੀ
ਉਹ ਫਿਰੋਜ਼ਪੁਰ 'ਚ ਅਕਾਲੀ ਦਲ ਦਾ ਕੋਈ ਹੋਰ ਆਪਣਾ ਸ਼ੇਰ ਉੱਥੇ ਹੈ ਨਹੀਂ। ਔਰ ਅਸੀਂ ਉੱਥੋਂ ਬਾਹਰ ਆਈਏ ਤੇ ਫਤਿਹਗੜ੍ਹ ਸਾਹਿਬ 'ਚ ਅਕਾਲੀ ਦਲ ਬਹੁਤ ਬੁਰੀ ਤਰ੍ਹਾਂ ਪਿਛਲੀ ਵਾਰੀ ਹਾਰਿਆ ਸੀ। ਸਨਅਤੀ ਕੇਂਦਰ ਲੁਧਿਆਣਾ 'ਚ ਜਿਹੜਾ ਇਹਨਾਂ ਦਾ ਪਿਛਲੀ ਵਾਰ ਦਾ ਐਮਪੀ ਦਾ ਉਮੀਦਵਾਰ ਸੀ, ਉਹ ਦਾਖੇ 'ਚ ਵਿਧਾਨ ਸਭਾ ਦੀ ਚੋਣ ਵੀ ਹਾਰ ਗਿਆ। ਸੋ ਇਸ ਕਰਕੇ ਉੱਥੇ ਵੀ ਸਥਿਤੀਆਂ ਬਹੁਤੀਆਂ ਜ਼ਿਆਦਾ ਚੰਗੀਆਂ ਨਹੀਂ। ਜਲੰਧਰ 'ਚ ਜਿਹੜਾ ਇਹਨਾਂ ਦਾ ਉਮੀਦਵਾਰ ਸੀ ਪਵਨ ਟੀਨੂ, ਉਹ ਵੀ ਹਾਰ ਚੁੱਕਿਆ ਸੀਗਾ। ਹਾਲਾਂਕਿ ਉਹ ਭੋਗਪੁਰ ਤੋਂ ਲਗਾਤਾਰ ਦੂਜੀ ਵਾਰੀ, ਮਾਫ ਕਰਨਾ, ਆਦਮਪੁਰ ਤੋਂ ਦੂਜੀ ਵਾਰੀ ਲਗਾਤਾਰ ਉਹ ਵਿਧਾਇਕ ਬਣੇ ਨੇ ਪਵਨ ਕੁਮਾਰ ਟੀਨੂ। ਪਰ ਖਡੂਰ ਸਾਹਿਬ ਤੋਂ ਜਿਹੜੇ ਇਹਨਾਂ ਦੇ ਉਮੀਦਵਾਰ ਸੀ ਉਹ ਪਾਰਟੀ ਛੱਡ ਗਏ। ਖਡੂਰ ਸਾਹਿਬ 'ਚ ਅਕਾਲੀ ਦਲ ਕੋਲੇ ਰਣਜੀਤ Singh ਬ੍ਰਹਮਪੁਰਾ ਦੇ ਕੱਦ ਦਾ ਕੋਈ ਉਮੀਦਵਾਰ ਨਹੀਂ। ਡਾਕਟਰ ਰਤਨ Singh ਅਜਨਾਲਾ ਤਰਨਤਾਰਨ, ਉੱਥੇ ਵੀ ਅਕਾਲੀ ਦਲ ਲੱਭ ਰਿਹਾ ਵੀ ਅਸੀਂ ਹੁਣ ਇੱਥੇ ਨਵਾਂ ਚਿਹਰਾ ਕਿਹੜਾ ਲੈ ਕੇ ਆਈਏ। ਔਰ ਫਰੀਦਕੋਟ ਦੇ ਵਿੱਚ ਵੀ ਅਕਾਲੀ ਦਲ ਕੋਲੇ ਉਮੀਦਵਾਰ ਦੀ ਕਮੀ ਸੀਗੀ, ਸੋ ਉੱਥੇ ਤਾਂ ਜਿਹੜੇ ਪੰਜ ਗਰਾਈ ਕਾਂਗਰਸ ਵਾਲੇ ਆ ਉਹਨਾਂ ਨੂੰ ਲੈ ਗਏ, ਸ਼ਾਇਦ ਉਹਨਾਂ ਨੂੰ ਉਮੀਦਵਾਰ ਬਣਾਉਣਗੇ।
ਜੀ ਜੀ
ਪਰ ਬਹੁਤੀਆਂ ਥਾਵਾਂ ਤੇ ਇਹਨਾਂ ਕੋਲੇ ਉਮੀਦਵਾਰ ਨਹੀਂ। ਪਟਿਆਲੇ 'ਚ ਜੇਜੇ Singh ਨੂੰ ਇਹਨਾਂ ਨੇ ਵਿਧਾਨ ਸਭਾ 'ਚ ਉਮੀਦਵਾਰ ਬਣਾਇਆ ਸੀ, ਹਾਲਾਂਕਿ ਲੋਕ ਸਭਾ ਦੀ ਸੀਟ ਤੋਂ ਅਕਾਲੀ ਦਲ ਨੇ ਵੱਖਰਾ ਉਮੀਦਵਾਰ ਜਿਹੜਾ ਉਤਾਰਿਆ ਸੀ। ਪਰ ਇਸ ਵਾਰ ਕੀ ਲੋਕ ਸਭਾ ਵੇਲੇ ਅਕਾਲੀ ਦਲ ਨੂੰ ਪਟਿਆਲੇ 'ਚ ਕੋਈ ਮੁਕਾਬਲੇ ਵਾਲਾ ਉਮੀਦਵਾਰ ਮਿਲੂਗਾ, ਇਹ ਵੀ ਸੰਭਾਵਨਾ ਬਹੁਤ ਘੱਟ ਹੈ। ਔਰ ਸਿਰਫ ਅਨੰਦਪੁਰ ਸਾਹਿਬ 'ਚ ਪ੍ਰੇਮ Singh ਚੰਦੂਮਾਜਰਾ ਇਹਨਾਂ ਦੇ ਪੁਰਾਣੇ ਆਗੂ ਨੇ, ਉਹ ਬਰਕਰਾਰ ਨੇ, ਤੇ ਬਠਿੰਡੇ ਬੀਬੀ ਹਰਸਿਮਰਤ ਕੌਰ Badal ਉਹ ਇਹਨਾਂ ਦੇ ਬਰਕਰਾਰ ਨੇ।
ਜੀ ਜੀ
ਬਾਕੀ ਬਹੁਤ ਸਾਰੀਆਂ ਸੀਟਾਂ ਅਜਿਹੀਆਂ ਨੇ ਜਿੱਥੇ ਇਹਨਾਂ ਕੋਲੇ ਉਸ ਕੱਦ ਦਾ ਉਮੀਦਵਾਰ ਨਹੀਂ ਮਿਲ ਰਿਹਾ। ਬਾਕੀ 3 ਸੀਟਾਂ ਤਾਂ ਵੈਸੇ ਹੀ ਕਾਂਗਰਸ ਦੇ ਬੀਜੇਪੀ ਦੇ ਖਾਤੇ 'ਚ ਆ। ਬੀਜੇਪੀ ਦੀ ਸਥਿਤੀ ਵੀ ਉਹੀ ਹੈ। ਬੀਜੇਪੀ ਚ ਅਰੁਣ ਜੇਤਲੀ ਸਾਹਿਬ ਪਿਛਲੀ ਵਾਰੀ ਲੜੇ ਸੀ, ਉਹ ਹਾਰ ਗਏ ਸੀ। ਇਸ ਵਾਰ ਉੱਥੇ ਪਤਾ ਨਹੀਂ ਕੌਣ ਲੜੂਗਾ ਬੀਜੇਪੀ ਵੱਲੋਂ, ਉਹਨਾਂ ਨੂੰ ਵੀ ਉੱਥੇ ਉਮੀਦਵਾਰ ਨਹੀਂ ਲੱਭ ਰਿਹਾ। ਪਿਛਲੀ ਵਾਰੀ ਤਾਂ ਜੇਟਲੀ ਸਾਹਿਬ ਆ ਗਏ ਸੀ। ਗੁਰਦਾਸਪੁਰ 'ਚ ਵਿਨੋਦ ਖੰਨਾ ਸਾਹਿਬ ਸੀ, ਉਹ ਦੁਨੀਆ ਛੱਡ ਕੇ ਚਲੇ ਗਏ। ਸੋ ਭਾਜਪਾ ਕੋਲੇ ਵੀ ਇੱਕੋ ਮੈਂਬਰ ਪਾਰਲੀਮੈਂਟ ਰਹਿ ਗਏ, ਵਿਜੇ ਸਾਂਪਲਾ ਸਾਹਿਬ। ਸੋ ਵਿਜੇ ਸਾਂਪਲਾ ਸਾਹਿਬ ਦੀ ਕਾਰਗੁਜ਼ਾਰੀ ਇੰਨੀ ਚੰਗੀ ਲੱਗੀ ਭਾਜਪਾ ਨੂੰ ਕਿ ਉਹਨਾਂ ਨੇ ਵਿਜੇ ਸਾਂਪਲਾ ਸਾਹਿਬ ਨੂੰ ਪ੍ਰਧਾਨਗੀ ਦੇ ਅਹੁਦੇ ਤੋਂ ਹੀ ਲਾਹਤਾ ਸੀ, ਪ੍ਰਧਾਨ Punjab 'ਚ ਸ਼ਵੇਤ ਮਲਿਕ ਨੂੰ ਬਣਾਤਾ। ਸੋ ਇਸ ਕਰਕੇ ਭਾਜਪਾ ਦੀ ਵੀ ਸਥਿਤੀ ਉਸੇ ਤਰ੍ਹਾਂ ਦੀ ਹੈ ਜਿਹੋ ਜਿਹੀ ਅਕਾਲੀ ਦਲ ਦੀ ਹੈ। ਔਰ ਗੱਲ ਤੁਸੀਂ ਆਮ ਆਦਮੀ ਪਾਰਟੀ ਦਾ ਵੀ ਸਵਾਲ ਕੀਤਾ, ਆਮ ਆਦਮੀ ਪਾਰਟੀ ਨੇ 5 ਉਮੀਦਵਾਰ ਐਲਾਨੇ ਨੇ, ਪਰ ਉਹਨਾਂ ਦਾ ਚੋਣ ਪ੍ਰਚਾਰ ਗਤੀ ਨਹੀਂ ਫੜ ਸਕਿਆ। ਜੇ ਅਸੀਂ ਸਧਾਰਨ ਤੌਰ ਤੇ ਗੱਲ ਕਰੀਏ ਤੇ ਪੰਜੇ ਉਮੀਦਵਾਰਾਂ ਦਾ ਨਾਮ ਵੀ ਬਹੁਤ ਘੱਟ ਲੋਕਾਂ ਨੂੰ ਪਤਾ ਹੋਣਾ ਹੈ।
ਜੀ ਜੀ
ਔਰ ਇਸ ਤੋਂ ਇਲਾਵਾ ਜੇ ਅਸੀਂ ਗੱਲ ਕਰੀਏ ਤਾਂ ਡਾਕਟਰ ਧਰਮਵੀਰ ਗਾਂਧੀ ਛੱਡ ਚੁੱਕੇ ਨੇ ਪਟਿਆਲਾ ਤੋਂ, ਉਮੀਦ ਕਿ ਆਮ ਆਦਮੀ ਪਾਰਟੀ ਦੇ ਨਾਲ ਮੇਰੀ ਵਾਪਸੀ ਹੋਊਗੀ।
ਜੀ।
ਸੋ ਪਟਿਆਲਾ 'ਚ ਵੀ ਆਮ ਆਦਮੀ ਪਾਰਟੀ ਨਵਾਂ ਉਮੀਦਵਾਰ ਲੱਭ ਰਹੀ ਹੈ। ਡਾਕਟਰ ਧਰਮਵੀਰ ਗਾਂਧੀ ਫਰੰਟ ਨਾਲ ਵੀ ਜਾ ਸਕਦੇ ਨੇ, ਉਹਨਾਂ ਨੇ ਹਲੇ ਆਪਣੇ ਵੱਲੋਂ ਕੋਈ ਗੱਲ ਨਹੀਂ ਕਹੀ। ਸਿਰਫ Bhagwant Mann ਹੈ ਸੰਗਰੂਰ ਤੋਂ ਇਹਨਾਂ ਦੇ ਉਮੀਦਵਾਰ, ਔਰ ਇੱਕ ਫਰੀਦਕੋਟ ਤੋਂ ਪ੍ਰੋਫੈਸਰ ਸਾਹਿਬ, ਇਹ ਦੋ ਇਹਨਾਂ ਦੇ ਉਮੀਦਵਾਰ ਨੇ ਜਿਹੜੇ ਹਲੇ ਤੈਅ ਨੇ।
ਜੀ
ਔਰ ਬਾਕੀ ਤਿੰਨਾਂ ਦੇ ਵਿੱਚੋਂ ਅੰਮ੍ਰਿਤਸਰ ਦੇ ਵਿੱਚੋਂ ਇੱਕ ਕੁਲਦੀਪ Singh ਇਹਨਾਂ ਨੇ ਉਮੀਦਵਾਰ ਬਣਾਏ ਨੇ। ਸੋ ਬਾਕੀ ਥਾਵਾਂ ਦੇ ਉੱਤੇ ਇਹਨਾਂ ਨੂੰ ਉਮੀਦਵਾਰ ਨਹੀਂ ਲੱਭ ਰਹੇ।
ਜੀ ਜੀ
ਹੁਣ ਬਸਪਾ ਨਾਲ ਸਮਝੌਤੇ ਦੀ ਗੱਲ ਵੀ ਤੋਰੀ ਸੀ, ਪਰ ਬਸਪਾ ਵਾਲਿਆਂ ਨੇ ਝਟਕਾ ਦਿੱਤਾ, ਉਹ ਕਹਿੰਦੇ ਅਸੀਂ ਸਮਝੌਤਾ ਨਹੀਂ ਕਰਨਾ। ਸੋ ਇਸ ਕਰਕੇ ਹੁਣ ਐਮਐਲਏ, ਦੋ ਤਿੰਨ ਐਮਐਲਏ ਬਾਰੇ ਸੋਚ ਰਹੇ ਨੇ ਆਮ ਆਦਮੀ ਪਾਰਟੀ ਵਾਲੇ ਕਿ ਕਿਉਂ ਨਾ ਅਸੀਂ ਆਪਣੇ ਵਿਧਾਇਕਾਂ ਨੂੰ ਹੀ ਮੰਤਰੀ ਐਮਪੀ ਲੜਾ ਦਈਏ। ਸੋ ਇੱਥੇ ਸਥਿਤੀਆਂ ਇਹ ਨੇ ਕਿ ਇਹਨਾਂ ਨੇ ਜੇ ਵਿਧਾਇਕਾਂ ਨੂੰ ਮੈਂਬਰ ਪਾਰਲੀਮੈਂਟ ਲੜਾਉਣਾ ਹੈ ਤਾਂ ਫਿਰ ਮੈਨੂੰ ਨਹੀਂ ਲੱਗਦਾ ਕਿ ਕੋਈ ਬਹੁਤ ਚੰਗਾ ਮੁਕਾਬਲਾ ਅਕਾਲੀ ਦਲ ਨੂੰ ਜਾਂ Khaira ਸਾਹਿਬ ਨੂੰ ਹੀ ਦੇ ਸਕਣਗੇ, ਜੋ ਸਥਿਤੀਆਂ ਨੇ ਅੱਜ ਆਮ ਆਦਮੀ ਪਾਰਟੀ ਦੀ।
ਜੀ। ਅੱਛਾ ਡੱਲਾ, ਅਕਾਲੀ ਦਲ ਦੀ ਰੈਲੀ ਨਾਲ ਵੀ ਜੁੜਿਆ ਮੈਂ ਇੱਕ ਸਵਾਲ ਆਉਂਗਾ। ਅੰਬਾਲਾ ਵਿੱਚ ਸ਼ਨੀਵਾਰ ਨੂੰ ਅਕਾਲੀ ਦਲ ਨੇ ਇੱਕ ਰੈਲੀ ਕੀਤੀ। ਰੈਲੀ ਤੋਂ ਬਾਅਦ ਹੁਣ ਕਾਂਗਰਸ ਦੇ ਲੀਡਰ ਸਵਾਲ ਉਠਾ ਰਹੇ ਨੇ ਕਿ Punjab ਵਿੱਚ ਆਧਾਰ ਨਹੀਂ ਅਕਾਲੀ ਦਲ ਦਾ ਤੇ ਉਹ ਬਾਹਰ ਤਲਾਸ਼ ਰਹੀ ਹੈ। ਤੁਹਾਨੂੰ ਕੀ ਲੱਗਦਾ ਕਿ ਇਹ ਸਿਆਸਤ ਸਹੀ ਹੈ?
ਦੇਖੋ, ਸਾਰਿਆਂ ਨੂੰ ਹੱਕ ਹੈ ਆਪਣੇ ਆਪ ਨੂੰ ਪੂਰੇ ਦੇਸ਼ 'ਚ ਰੈਲੀਆਂ ਕਰਨ ਦਾ।
ਜੀ ਜੀ
ਜੇ ਨਰਿੰਦਰ ਮੋਦੀ ਪੂਰੇ ਮੁਲਕ 'ਚ ਕਰ ਸਕਦਾ ਹੈ, ਰਾਹੁਲ ਗਾਂਧੀ ਪੂਰੇ ਮੁਲਕ 'ਚ ਕਰ ਸਕਦਾ ਹੈ, ਤੇ Sukhbir Badal ਵੀ ਪੂਰੇ ਮੁਲਕ 'ਚ ਕਰ ਸਕਦਾ ਹੈ।
ਜੀ
ਪਰ ਸਿਆਸਤ ਹੈ ਜਿਹੜੀ, ਸਿਆਸਤ 'ਚ ਵਿਰੋਧੀ ਪਾਰਟੀਆਂ ਨੂੰ ਵੀ ਹੱਕ ਹੈ ਕਿ ਉਹ ਵੀ ਆਪਣੇ ਤੀਰ ਛੱਡ ਸਕਦੇ ਨੇ। Sukhbir Badal ਅਕਸਰ ਰਾਹੁਲ ਗਾਂਧੀ ਦੀਆਂ ਰੈਲੀਆਂ ਤੇ ਵੱਡੀਆਂ ਵੱਡੀਆਂ ਗੱਲਾਂ ਕਰਦੇ ਨੇ, ਬੀਬੀ ਹਰਸਿਮਰਤ ਕੌਰ Badal ਵੀ ਰਾਹੁਲ ਦੀ ਰੈਲੀਆਂ ਤੇ ਬੋਲਦੇ ਨੇ। ਸੋ ਕਾਂਗਰਸੀ ਵੀ ਜਵਾਬ ਦਿੰਦੇ ਨੇ ਜਦੋਂ Sukhbir Badal ਕੋਈ ਰੈਲੀ ਕਰਦਾ।
ਜੀ ਜੀ
ਇਨੈਲੋ ਦੇ ਨਾਲ ਸਮਝੌਤਾ ਸੀ ਅਕਾਲੀ ਦਲ ਦਾ। ਐਤਕੀ ਅਕਾਲੀ ਦਲ ਕਹਿੰਦਾ ਵੀ ਅਸੀਂ ਅੰਬਾਲੇ 'ਚ ਵੀ ਲੜਨਾ ਹੈ।
ਜੀ ਜੀ
ਇੱਥੋਂ ਤੱਕ ਕਿ ਅਕਾਲੀ ਦਲ ਕਹਿੰਦੇ ਅਸੀਂ ਤਾਂ ਯੂਪੀ 'ਚ ਵੀ ਲੜਾਂਗੇ, ਵੀ ਸਾਰੇ ਪਾਸੇ ਅਸੀਂ ਜਾ ਕੇ ਕਿਸਮਤ ਅਜ਼ਮਾਉਣੀ ਹੈ। ਸੋ ਉਸੇ ਕਰਕੇ ਪਟਿਆਲੇ 'ਚ ਰੈਲੀ ਕੀਤੀ।
ਜੀ
ਪਟਿਆਲੇ 'ਚ ਵੀ ਉਹਨਾਂ ਨੇ ਬਿਜਲੀ ਮਾਫੀ ਦੀ ਗੱਲ ਕੀਤੀ ਵੀ ਜੇ ਸਾਡੀ ਸਰਕਾਰ ਆ ਗਈ ਤਾਂ ਅਸੀਂ ਬਿਜਲੀ ਮਾਫ ਕਰ ਦਾਂਗੇ। ਕੋਈ ਸ਼ੱਕ ਨਹੀਂ, Parkash Singh Badal ਨੇ Punjab 'ਚ ਵੀ ਕਿਸਾਨਾਂ ਦੀ ਬਿਜਲੀ ਮਾਫ ਕੀਤੀ ਸੀ। ਆਮ ਲੋਕਾਂ ਤੇ ਬਿਜਲੀ ਦੇ ਬਿੱਲ ਵਧਾ ਕੇ ਖਜ਼ਾਨੇ ਤੇ ਬੋਝ ਕਾਫੀ ਪਿਆ, ਪਰ ਆਮ ਲੋਕਾਂ ਦੀ ਵੀ ਮਦਦ ਰਹੀ ਹੈ ਜਿਹੜੀ ਅਕਾਲੀ ਦਲ Punjab ਦੇ ਕਿਸਾਨਾਂ ਦੀ ਬਿਜਲੀ ਮਾਫੀ ਦਾ ਭੁਗਤਾਨ ਕਰਦਾ ਰਿਹਾ। ਹੁਣ ਇਹ ਕਾਂਗਰਸ ਵੀ ਕਰ ਰਹੀ ਹੈ। ਸੋ ਉਹ ਪੈਸਾ ਸਰਕਾਰੀ ਖਜ਼ਾਨੇ ਚੋਂ ਨਹੀਂ ਜਾ ਰਿਹਾ, ਅਸਲ 'ਚ ਉਹ ਖਰਚਾ ਸਮਾਜ ਦੇ ਦੂਜੇ ਹਿੱਸਿਆਂ ਤੋਂ ਜਿਹੜੇ ਟੈਕਸ ਇਕੱਠੇ ਹੁੰਦੇ ਨੇ ਉਹਨਾਂ ਦੇ ਵਿੱਚੋਂ ਸਰਕਾਰੀ ਖਾਤੇ ਤੋਂ ਜਾ ਰਿਹਾ। ਦੂਸਰਾ ਜਿਹੜਾ ਸੁਖਜਿੰਦਰ Singh ਸੁੱਖ ਸਰਕਾਰੀਆ ਨੇ, ਉਹਨਾਂ ਨੇ ਇਹ ਕਹਿਤਾ, ਈਵਨ ਸੁਨੀਲ ਜਾਖੜ ਨੇ ਵੀ, ਉਹ ਕਹਿੰਦੇ ਵੀ Punjab 'ਚ ਤਾਂ ਤੁਹਾਡਾ ਆਧਾਰ ਖਿਸਕ ਗਿਆ, ਇਹ 'ਚ ਕੋਈ ਦੋ ਰਾਏ ਨਹੀਂ ਹੈ।
ਜੀ ਜੀ
ਬਰਗਾੜੀ ਕਾਂਡ ਤੋਂ ਬਾਅਦ ਅਕਾਲੀ ਦਲ ਦਾ ਜਨ ਆਧਾਰ ਖਿਸਕਿਆ, ਸੀਟਾਂ ਅਕਾਲੀ ਦਲ ਦੀਆਂ ਵਿਧਾਨ ਸਭਾ 'ਚ ਸਾਨੂੰ ਪਤਾ ਘੱਟ ਰਹਿ ਗਈਆਂ। ਔਰ ਸਾਨੂੰ ਇਹ ਵੀ ਪਤਾ ਹੈ ਕਿ ਬਰਗਾੜੀ ਵਾਲਾ ਮਾਮਲਾ Parkash Singh Badal ਜਿਹੜਾ ਪੰਜ ਵਾਰੀ ਮੁੱਖ ਮੰਤਰੀ ਰਿਹਾ, ਉਹ ਨਿਬੇੜ ਨਹੀਂ ਸਕਿਆ ਆਪਣੇ ਸਮੇਂ 'ਚ। ਸੋ ਇਹ ਬਹੁਤ ਵੱਡੀ ਅਸਫਲਤਾ ਰਹੀ ਅਕਾਲੀ ਦਲ ਦੀ, ਔਰ ਇਹ ਪਿੱਛਾ ਅਕਾਲੀ ਦਲ ਦਾ ਹੁਣ ਵੀ ਨਹੀਂ ਛੱਡ ਰਹੀ।
ਜੀ ਜੀ
ਹੁਣ ਵੀ ਅਕਾਲੀ ਦਲ ਦੇ ਲੀਡਰਾਂ ਤੇ ਇਹ ਇਲਜ਼ਾਮ ਲੱਗਦੇ ਨੇ ਕਿ ਤੁਸੀਂ ਬਰਗਾੜੀ ਦਾ ਮਾਮਲਾ ਹੈਂਡਲ ਨਹੀਂ ਕਰ ਸਕੇ, ਸੁਲਝਾ ਨਹੀਂ ਸਕੇ।
Punjab 'ਚ ਕੋਈ ਸ਼ੱਕ ਨਹੀਂ, ਅਕਾਲੀ ਦਲ ਦੇ ਆਧਾਰ ਨੂੰ ਫਰਕ ਪਿਆ ਔਰ ਇਹਦਾ ਹੀ ਫਾਇਦਾ ਚੱਕਣਾ ਚਾਹੁੰਦੇ ਨੇ। ਸੁਖਜਿੰਦਰ ਸੁਖ ਸਰਕਾਰੀਆ ਨੇ ਵੀ, ਸੁਨੀਲ ਜਾਖੜ ਨੇ ਵੀ ਕਿਹਾ ਕਿ Punjab 'ਚ ਤੁਹਾਡਾ ਆਧਾਰ ਖਿਸਕ ਗਿਆ ਤੇ ਹੁਣ ਤੁਸੀਂ ਇਸ ਕਰਕੇ ਹਰਿਆਣੇ ਜਾ ਰਹੇ ਹੋ। ਪਰ ਇਹ ਸਿਆਸਤ ਹੈ, ਸਾਰੀਆਂ ਪਾਰਟੀਆਂ ਨੂੰ ਹੱਕ ਹੈ ਤੇ ਸਾਰੀਆਂ ਪਾਰਟੀਆਂ ਨੂੰ ਇੱਕ ਦੂਜੇ ਦਾ ਵਿਰੋਧ ਕਰਨ ਦਾ ਵੀ ਹੱਕ ਹੈ, ਪਰ ਸ਼ਬਦ ਮਰਿਆਦਾ ਵਾਲੇ ਹੋਣੇ ਚਾਹੀਦੇ ਨੇ। ਕਈ ਵਾਰੀ Sukhbir Badal ਫੁਲਕਾ ਸਾਹਿਬ ਲਈ ਕਿਹੋ ਜਿਹੇ ਸ਼ਬਦ ਵਰਤਦਾ, ਸਾਨੂੰ ਉਹ ਵੀ ਪਤਾ ਹੈ। ਸੋ ਇਸ ਕਰਕੇ ਸੁਖ ਸਰਕਾਰੀਆ ਜਾਂ ਸੁਨੀਲ ਜਾਖੜ ਵੀ ਕਈ ਵਾਰੀ Sukhbir Badal ਲਈ ਐਦਾਂ ਦੇ ਸ਼ਬਦ ਵਰਤ ਲੈਂਦੇ ਨੇ। ਸੋ ਇਹ ਸਿਆਸਤ ਹੈ। ਮੈਂ ਅੱਗੇ ਹਮੇਸ਼ਾ ਕਹਿੰਦਾ ਹੁੰਦਾ, ਇੱਕ ਕਹਾਵਤ ਹੈ ਕਿ ਸਾਰੇ ਇੱਕੋ ਥੈਲੀ ਦੇ, ਬਾਕੀ ਸਾਰਿਆਂ ਨੂੰ ਪਤਾ ਹੀ।
ਰੈਲੀ Sukhbir ਜੀ ਕਿਤੇ ਵੀ ਕਰ ਲੈਣ, ਉਹਨਾਂ ਦਾ ਅਸਲ ਚਿਹਰਾ ਜਿਹੜਾ ਪੰਥ ਦੇ ਨਾਂ ਤੇ ਵੋਟਾਂ ਮੰਗਦੇ ਸੀ, ਉਹ ਬਿਲਕੁਲ ਅੱਜ ਦੇ ਦਿਨ ਬਿਲਕੁਲ ਉਹਨਾਂ ਦਾ ਚਿਹਰਾ ਬੇਨਕਾਬ ਹੋ ਚੁੱਕਿਆ ਹੈ। ਪੰਥ ਦੇ ਲੋਕ ਉਹਨਾਂ ਨੂੰ ਪੰਥ ਦਾ ਗੱਦਾਰ ਸਮਝਦੇ ਆ। ਜਿਨ੍ਹਾਂ ਲੋਕਾਂ ਨੂੰ ਚੌਕੀਦਾਰ ਬਣਾ ਕੇ ਛੱਡਿਆ ਸੀ, ਇੱਕ ਚੌਕੀਦਾਰ ਉੱਤੇ ਦਿੱਲੀ 'ਚ ਬੈਠੇ ਉਹਨੂੰ ਲੋਕ ਚੋਰ ਕਹਿੰਦੇ ਆ, ਇੱਕ ਜਿਹੜੇ ਰਖਵਾਲੇ ਬਣੇ ਸੀ ਗੱਦਾਰ ਨਿਕਲੇ, ਪੰਥ ਦੀ ਪਿੱਠ 'ਚ ਜਿਨ੍ਹਾਂ ਨੇ ਛੁਰਾ ਮਾਰਿਆ। ਪੰਥ ਦੇ ਨਾਂ ਤੇ ਜਾ ਕੇ ਨਾ ਹਰਿਆਣੇ 'ਚ ਲੋਕ ਬੇਵਕੂਫ ਬਣਦੇ, ਨਾ ਇੱਥੇ ਬਣਦੇ। ਪਰ Punjab ਦੇ ਅੰਦਰ ਮੈਨੂੰ ਲੱਗਦਾ ਹੈ ਵੀ Sukhbir Badal ਜੀ ਦੀ ਰਹਿਨੁਮਾਈ 'ਚ ਜਿਹੜਾ ਉਹਨਾਂ ਵਾਲਾ Sukhbir ਅਕਾਲੀ ਦਲ ਹੈ, ਉਹਦਾ ਮੈਂ ਸਮਝਦਾ ਵੀ ਹੁਣ ਰਾਜਨੀਤਿਕ ਅੰਤ ਨਜ਼ਦੀਕ ਆ ਚੁੱਕਿਆ ਹੈ। ਇਸੇ ਕਰਕੇ ਹੁਣ ਉਹ ਹਰਿਆਣੇ ਦੇ ਲੋਕਾਂ ਨੂੰ ਜਾ ਕੇ ਭ੍ਰਮਿਤ ਕਰਨਾ ਚਾਹੁੰਦੇ ਹੈ, ਪਰ ਸੱਚਾਈ ਉੱਥੇ ਵੀ ਲੋਕਾਂ ਨੂੰ ਪਤਾ ਵੀ ਇਹਨਾਂ ਨੇ ਕਿਸ ਤਰ੍ਹਾਂ ਨੋਟਾਂ ਤੇ ਵੋਟਾਂ ਦੀ ਜਿਹੜੀ ਸਾਂਝ ਕੀਤੀ ਹੈ ਉਹਨਾਂ ਲੋਕਾਂ ਦੇ ਨਾਲ ਜਿਨ੍ਹਾਂ ਨੇ ਗੁਰੂ ਸਾਹਿਬ ਦਾ ਬਾਨਾ ਪਾ ਕੇ ਗੁਰੂ ਸਾਹਿਬ ਦੀ ਬੇਅਦਬੀ ਕੀਤੀ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਵਾਈ। ਉਹ ਜਿਹੜੇ ਜਵਾਬ ਹੈ Sukhbir ਜੀ ਨੂੰ ਦੇਣੇ ਪੈਣਗੇ, ਚਾਹੇ ਹਰਿਆਣਾ ਜਾਂਦੇ ਰਹਿਣ ਤੇ ਚਾਹੇ ਇੱਥੇ Punjab 'ਚ ਰਹਿਣ।
Punjab 'ਚ ਹੁਣ ਕੋਈ ਪੁੱਛਦਾ ਨਹੀਂ, ਹੁਣ ਉੱਥੇ ਜਾ ਕੇ ਬੋਲਣ ਲੱਗ ਪਿਆ।
ਚਲੋ ਡੱਲਾ ਜੀ, ਹੁਣ ਤੱਕ ਦੀਆਂ ਕੁਝ ਅਹਿਮ ਖਬਰਾਂ ਦੀ ਗਹਿਨਤਾ ਨਾਲ ਪੜਤਾਲ ਕਰਨ ਲਈ ਬਹੁਤ ਬਹੁਤ ਧੰਨਵਾਦ।
ਬਹੁਤ ਧੰਨਵਾਦ।